ਤਾਂ ਇੱਕ ਔਰਤ ਟਰੱਕ ਦੇ ਹੇਠਾਂ ਆਈ ਆ। ਟਰੱਕ ਦੇ ਹੇਠਾਂ ਆਉਣ ਦੇ ਕਾਰਨ ਉਸ ਔਰਤ ਦੀ ਮੌਕੇ ਦੇ ਉੱਪਰ ਮੌਤ ਹੋਈ ਹੈ। ਤਾਂ ਇਹ ਹਾਦਸਾ ਉਸ ਸਮੇਂ ਵਾਪਰਦਾ ਹੈ ਜਦੋਂ ਇਹ ਔਰਤ ਸੜਕ ਦੇ ਉੱਪਰ ਪੈਦਲ ਤੁਰੀ ਜਾ ਰਹੀ ਸੀ। ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇਸ ਨੂੰ ਟੱਕਰ ਮਾਰ ਦਿੱਤੀ। ਟੱਕਰ ਤੋਂ ਬਾਅਦ ਮੌਕੇ ਦੇ ਉੱਪਰ ਹੀ ਇਸ ਔਰਤ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਿਵੇਂ ਹੀ ਇਸ ਹਾਦਸੇ ਦੀ ਸੂਚਨਾ ਪਿੰਡ ਵਾਲਿਆਂ ਨੂੰ ਲੱਗਦੀ ਆ, ਤਾਂ ਪਿੰਡ ਵਾਲੇ ਨੇ ਜਿਹੜੇ ਉਹ ਹਾਦਸਾਗ੍ਰਸਤ ਜਗ੍ਹਾ ਦੇ ਉੱਪਰ ਪਹੁੰਚਦੇ ਨੇ। ਹਾਦਸਾਗ੍ਰਸਤ ਜਗ੍ਹਾ ਦੇ ਉੱਪਰ ਜਦੋਂ ਪਿੰਡ ਵਾਲੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਸ ਔਰਤ ਨੂੰ ਮ੍ਰਿਤਕ ਹਾਲਤ ਦੇ ਵਿੱਚ ਦੇਖਿਆ ਜਾਂਦਾ। ਤਾਂ ਜਿਹੜੇ ਪਿੰਡ ਵਾਲੇ ਲੋਕ ਸੀ ਉਹ ਟਰੱਕ ਨੂੰ ਅੱਗ ਲਗਾ ਦਿੰਦੇ ਨੇ। ਹਾਲਾਂਕਿ ਅੱਗ ਲਗਾਉਣ ਤੋਂ ਪਹਿਲਾਂ ਹੀ ਜਿਹੜਾ ਟਰੱਕ ਦਾ ਡਰਾਈਵਰ ਸੀ ਉਹ ਟਰੱਕ ਛੱਡ ਕੇ ਉਥੋਂ ਫਰਾਰ ਹੋ ਜਾਂਦਾ। ਤਾਂ ਇਹ ਮਾਮਲਾ ਜਿਹੜਾ ਉਹ ਹਰਿਆਣਾ ਦੇ ਹੋਡਲ ਦੇ ਬਚਾਰੀ ਪਿੰਡ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਸੜਕ ਦੇ ਉੱਪਰ ਤੁਰੀ ਜਾ ਰਹੀ ਔਰਤ ਨੂੰ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ। ਟੱਕਰ ਮਾਰਨ ਤੋਂ ਬਾਅਦ ਉਸ ਔਰਤ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਚਾਲੀ ਕੁ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਤੇ ਕਵਿਤਾ ਉਸ ਦਾ ਨਾਮ ਸੀ, ਜਿਹੜਾ ਕਿ ਸੜਕ ਦੇ ਉੱਪਰ ਪੈਦਲ ਤੁਰੀ ਜਾ ਰਹੀ ਸੀ। ਤਾਂ ਜਿਹੜੇ ਉੱਥੇ ਲੋਕ ਸੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਪੈਦਲ ਤੁਰੀ ਜਾ ਰਹੀ ਸੀ ਤਾਂ ਉਸ ਸਮੇਂ ਇੱਕ ਤੇਜ਼ ਰਫ਼ਤਾਰ ਟਰੱਕ ਆਇਆ, ਜਿਸ ਨੇ ਇਸ ਨੂੰ ਕੁਚਲ ਕੇ ਰੱਖ ਦਿੱਤਾ ਤੇ ਕੁਚਲਣ ਤੋਂ ਬਾਅਦ ਉਸ ਦੀ ਨਾਲ ਦੀ ਨਾਲ ਮੌਕੇ ਦੇ ਉੱਪਰ ਮੌਤ ਆ ਜਿਹੜੀ ਹੋ ਜਾਂਦੀ ਹੈ। ਤਾਂ ਜਦੋਂ ਹੀ ਇਸ ਹਾਦਸੇ ਦੀ ਸੂਚਨਾ ਪਿੰਡ ਵਾਲਿਆਂ ਨੂੰ ਪਤਾ ਲੱਗਦੀ ਹੈ, ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦੀ ਹੈ, ਤਾਂ ਪਿੰਡ ਵਾਲੇ ਨੇ ਜਿਹੜੇ ਉਹ ਹਾਦਸਾਗ੍ਰਸਤ ਜਗ੍ਹਾ ਦੇ ਉੱਪਰ ਤੁਰੰਤ ਪਹੁੰਚ ਜਾਂਦੇ ਨੇ। ਤਾਂ ਜਦੋਂ ਉਹ ਹਾਦਸਾਗ੍ਰਸਤ ਜਗ੍ਹਾ ਦੇ ਉੱਪਰ ਪਹੁੰਚੇ ਨੇ ਤਾਂ ਉਹ ਦੇਖਦੇ ਨੇ ਕਿ ਜਿਹੜੀ ਉਹ ਔਰਤ ਸੀ ਉਸ ਦੀ ਮੌਤ ਹੋ ਗਈ ਆ। ਤਾਂ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਸ ਟਰੱਕ ਨੂੰ ਅੱਗ ਲਗਾ ਦਿੱਤੀ। ਟਰੱਕ ਨੂੰ ਅੱਗ ਲਗਾਉਣ ਤੋਂ ਬਾਅਦ ਟਰੱਕ ਜਿਹੜਾ ਜਲ ਕੇ ਰਾਖ ਹੋ ਗਿਆ। ਤਾਂ ਟਰੱਕ ਜਿਹੜਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਹਾਦਸਾ ਜਿਹੜਾ ਉਹ ਬਚਾਰੀ ਪਿੰਡ ਦੇ ਕੋਲ ਵਾਪਰਿਆ, ਜਿੱਥੇ ਔਰਤ ਨੂੰ ਇੱਕ ਟਰੱਕ ਨੇ ਕੁਚਲ ਦਿੱਤਾ। ਤਾਂ ਸਥਾਨਕ ਲੋਕਾਂ ਦੇ ਵੱਲੋਂ ਇਹ ਬਿਆਨ ਨੇ ਜਿਹੜੇ ਉਹ ਦਿੱਤੇ ਗਏ ਨੇ। ਹਾਲਾਂਕਿ ਅਧਿਕਾਰੀ ਤੌਰ ਤੇ ਕੋਈ ਵੀ ਪੁਸ਼ਟੀ ਆ ਜਿਹੜੀ ਉਹ ਸਾਹਮਣੇ ਨਹੀਂ ਆਈ। ਤਾਂ ਮੌਕੇ ਦੇ ਉੱਪਰ ਪੁਲਿਸ ਆ ਜਿਹੜੀ ਉਹ ਵੀ ਪਹੁੰਚ ਜਾਂਦੀ ਆ। ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਆ। ਤਾਂ ਜਿਹੜੇ ਸਥਾਨਕ ਲੋਕ ਸੀ, ਪਿੰਡ ਵਾਲੇ ਲੋਕ ਸੀ, ਉਹਨਾਂ ਦੇ ਵੱਲੋਂ ਟਰੱਕ ਨੂੰ ਅੱਗ ਲਗਾ ਦਿੱਤੀ ਗਈ। ਤਾਂ ਜਿਹੜਾ ਟਰੱਕ ਦਾ ਡਰਾਈਵਰ ਸੀ ਉਹ ਪਹਿਲਾਂ ਹੀ ਪਿੰਡ ਵਾਲਿਆਂ ਨੂੰ ਆਉਂਦਿਆਂ ਦੇਖਦੇ ਹੋਇਆ ਤਾਂ ਉੱਥੋਂ ਟਰੱਕ ਛੱਡ ਕੇ ਮੌਕੇ ਤੋਂ ਫਰਾਰ ਹੋ ਜਾਂਦਾ।
सर, क्या क्या मामला हुआ सर जो कंटेनर में आग लगी है?
यहाँ एक औरत गोबर पाथ रही थी, उसमें कंटेनर से एक्सीडेंट हो गया, उसकी मौत हो गई। डेड बॉडी को डेड हाउस भिजवा दिया और कंटेनर में थोड़ी सी आग लगा दी थी लोगों ने, उसको बुझाकर और थाने ले जा रहे हैं। जो भी दरखास्त मिलेगी उस पर कार्रवाई कर देंगे।
वीरपाल जी, जो घटना हुई है, क्या मामला पूरा?
हमारी भाभी रोड क्रॉस कर रही थी, ट्रक वाले ने टक्कर मार दी और
कितनी उम्र है, क्या नाम है?
नाम कविता जी, उम्र लगभग चालीस एक साल।
अच्छा।
चालीस एक साल तो।
चालीस। तो अब मतलब क्या हुआ, पुलिस मौके पर पहुंची है, क्या कार्रवाई कर रही है?
पुलिस आ गई जी, कार्रवाई चालू।
जो टक्कर मारने वाला भाग गया, कैसे क्या?
गाड़ी खड़ी है जी, ड्राइवर तो भाग ट्रक खड़ा रही, ड्राइवर भाग गया।